ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਦੇ ਵਿੱਚ ਸਬ ਡਿਵੀਜ਼ਨ ਕੰਪਲੈਕਸ ਭਵਾਨੀਗੜ੍ਹ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਸ- ਉਦਘਾਟਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਸ ਦੀ ਕੀਮਤ ਵੀ ਛੇ ਦਸ਼ਮਲਵ ਇਕਾਹਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਈ ਹੈ, ਜਿਸ ਦੇ ਵਿੱਚ ਕੀ ਪਟਵਾਰਖਾਨਾ ਅਤੇ ਹੋਰ ਸਹੂਲਤਾਂ ਮਿਲਣਗੀਆਂ, ਜਿੱਥੇ ਕਿ ਇਸ ਆਧੁਨਿਕ ਕੰਪਲੈਕਸ ਬਣਨ ਦੇ ਨਾਲ ਫਰਦ ਕੇਂਦਰ ਤੇ ਹੋਰ ਜਿਹੜੇ ਵੀ ਦਫ਼ਤਰ ਹਨ, ਉਹ ਇੱਥੇ ਪਹੁੰਚ ਜਾਣਗੇ, ਜਿੱਥੇ ਕਿ ਇੱਕ ਦਫ਼ਤਰ ਅੰਦਰ ਮਿਲੇਗਾ, ਜਿੱਥੇ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਅਗਵਾਈ ਦੇ ਵਿੱਚ ਇਹ ਉਦਘਾਟਨ ਕੀਤੇ ਗਏ ਹਨ, ਜਿੱਥੇ ਕਿ ਲੋਕ ਨਿਰਮਾਣ ਵਿਭਾਗ ਪੰਜਾਬ ਵੱਲੋਂ ਇਹ ਸਬ ਡਿਵੀਜ਼ਨ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਅੱਜ ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਬਿਲਡਿੰਗ ਦਿਖਾਈ ਗਈ। ਪਹਿਲਾਂ ਬਿਲਡਿੰਗ ਕਈ ਜੀ ਬਣੀ ਹੋਈ ਸੀ ਤੇ ਅੱਜ ਨਵੀਂ ਬਿਲਡਿੰਗ ਕਿਵੇਂ ਡਿਜੀਟਲ ਤਰੀਕੇ ਨਾਲ ਬਣਾਈ ਗਈ ਹੈ, ਇਹ ਤਸਵੀਰਾਂ ਨੂੰ ਲੈ ਕੇ ਤਸਵੀਰਾਂ ਦੇਖ ਸਕਦੇ ਹੋ। ਅਤੇ ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਸਬ ਡਿਵੀਜ਼ਨ ਤੋਂ ਕੰਪਲੈਕਸ ਦੇ ਦੇਖ ਰਹੇ ਹੋ ਤਸਵੀਰਾਂ, ਮੌਕੇ ਤੇ ਹੀ ਤਿਆਰ ਕੀਤੇ ਜਾ ਰਹੇ ਹਨ, ਬੋਰਡ ਵੀ ਤਿਆਰ ਹੋ ਰਹੇ ਹਨ। ਇਸ ਮੌਕੇ ਤੇ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਲਵਲੀ ਕਾਕੜਾ ਜੀ ਅਤੇ ਇਸ ਮੌਕੇ ਤੇ ਗੁਰਮੀਤ ਸਿੰਘ ਆਪ ਆਗੂ, ਅਵਤਾਰ ਸਿੰਘ ਤਾਰੀ ਬਲਾਕ ਪ੍ਰਧਾਨ ਅਤੇ ਇਸ ਮੌਕੇ ਤੇ ਰੋਸ਼ਨ ਲਾਲ ਅਤੇ ਬਲਾਕ ਆਮ ਆਦਮੀ ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ ਅਤੇ ਇਸ ਮੌਕੇ ਤੇ ਸਰਬਜੀਤ ਕੌਰ ਅਤੇ ਇਸ ਮੌਕੇ ਤੇ ਜ਼ਿਲ੍ਹਾ ਯੂਥ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ ਅਤੇ ਆਪ ਬਲਾਕ ਪ੍ਰਧਾਨ ਵਿਕਰਮ ਸਿੰਘ ਨਕਟੇ ਅਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਬੱਬੂ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਅਤੇ ਆਪ ਆਗੂ ਵਿੱਕੀ ਬਾਜਵਾ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਸਾਹਿਬਾਨ ਪਹੁੰਚੇ ਹੋਏ ਸਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਅੱਜ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਤੇ ਮੀਡੀਆ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ, ਉਸ ਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ। ਅਤੇ ਇਸ ਮੌਕੇ ਤੇ ਕੁਝ ਦਿਨ ਪਹਿਲਾਂ ਐਸਐਫ ਸੜਕ ਸੁਰੱਖਿਆ ਦੇ ਮੁਲਾਜ਼ਮ ਦੀ ਘਟਨਾ ਦੇ ਵਿੱਚ ਮੌਤ ਹੋਣ ਦੇ ਅੱਜ ਉਹਨਾਂ ਵੱਲੋਂ ਵੀ ਪਰਿਵਾਰ ਨੂੰ ਇੱਕ ਕਰੋੜ ਦਾ ਚੈੱਕ ਦਿੱਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਦੇ ਮੁੱਖ ਮੰਤਰੀ ਕੰਪਲੈਕਸ ਵਿੱਚ ਪਹੁੰਚੇ ਹਨ, ਜਿਸ ਦਾ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਤੇ ਡੀਸੀ ਸੰਦੀਪ ਰਿਸ਼ੀ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਐਸਡੀਐਮ ਮਨਜੀਤ ਕੌਰ ਭਵਾਨੀਗੜ੍ਹ ਵੀ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਣੇ ਹਾਂ ਕੀ ਕਹਿੰਦੇ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ।
ਮੇਰਾ ਨਾਮ ਮਨਜੀਤ ਕੌਰ।
ਮੈਮ, ਕੀ ਕਹਿਣਾ ਚਾਹੋਗੇ ਕਿ ਸਬ ਡਿਵੀਜ਼ਨ ਬਣਿਆ ਹੈ, ਕਿਸ ਤਰ੍ਹਾਂ ਦੀ
ਅੱਜ ਮੈਨੂੰ ਮਾਨਯੋਗ ਸੀਐਮ ਪੰਜਾਬ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡਾ ਨਵਾਂ ਆਫਿਸ ਸਾਡੇ ਹਵਾਲੇ ਕਰਕੇ ਗਏ ਨੇ। ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਇਹ ਕਿਹੜੇ ਸ਼ਬਦਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਾਂ। So I really thankful to him and Puri team ਜਿਹੜੀ ਸਾਡੀ, ਮੈਮ ਨਰਿੰਦਰ ਭਰਾਜ ਜੀ, ਐਮਐਲਏ ਸਾਹਿਬ, ਸਤਿਕਾਰਯੋਗ ਨੇ ਵੀ ਸਾਡੇ।
ਕੀ ਫਾਇਦਾ ਹੋਏਗਾ ਮੈਮ ਜੀ ਮੈਨੂੰ?
ਸਬ ਡਿਵੀਜ਼ਨ ਖੁੱਲ੍ਹਣ ਲੱਗ ਗਏ ਲੋਕਾਂ ਦੇ?
ਅਹ ਸਭ ਤੋਂ ਵੱਡੀ ਗੱਲ, ਜਦੋਂ ਬੰਦੇ ਨੂੰ ਕੰਮ ਕਰਨ ਲਈ ਮਾਹੌਲ ਅੱਛਾ ਮਿਲਦਾ ਹੈ, ਚਾਹੇ ਉਹ ਆਫੀਸਰ ਨੇ, ਚਾਹੇ ਉਹ ਅਫੀਸ਼ੀਅਲ ਨੇ, ਤੇ ਉਹਦੀ ਪ੍ਰੋਗਰੈਸ ਨੈਚੁਰਲੀ ਇੱਕ ਹੈਗਾ ਕਿ ਉਹਦੀ ਪ੍ਰੋਗਰੈਸ ਵੱਧ ਆਉਂਦੀ ਹੈ। ਲੋਕਾਂ ਨੂੰ ਪਤਾ ਲੱਗਿਆ ਅੱਜ ਅਹ, ਕਿ ਬਿਲਡਿੰਗ ਨਵੀਂ ਬਣ ਚੁੱਕੀ ਹੈ। ਜਿਹੜੇ ਲੋਕ ਡਿਸਟ੍ਰਿਕਟ ਲੈਵਲ ਤੇ ਵੀ ਕਈ ਕੰਮਾਂ ਨੂੰ ਲੈ ਕੇ ਚਲੇ ਜਾਂਦੇ ਸੀ, ਉਹ ਜਿਹੜੇ ਇੱਥੇ ਸਬ ਡਿਵੀਜ਼ਨ ਲੈਵਲ ਤੇ ਹੋ ਸਕਦੇ ਹੁੰਦੇ ਆ, ਉਹ ਕੰਮਾਂ ਨੂੰ ਲੈ ਕੇ ਵੀ ਉਹ ਇੱਥੇ ਆਉਣਗੇ, ਹੁਣ ਲਾਈਕ ਕਰਨਗੇ। ਇੱਥੇ ਇਨਵਾਇਰਨਮੈਂਟ ਅੱਛਾ ਹੈ, ਬਿਲਡਿੰਗ ਅੱਛੀ ਹੈ, ਸਾਰੇ EMPLOYEES ਖੁਸ਼ ਹੋ ਕੇ ਕੰਮ ਕਰਨਗੇ। ਸੋ ਮੈਂ ਇਹਦੇ ਲਈ ਅਹ, ਪੰਜਾਬ ਸਰਕਾਰ ਦਾ, ਅਹ, ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਮ, ਕਦੋਂ ਤੋਂ ਜਿਹੜਾ ਲੋਕ ਇੱਥੇ ਆਉਣੇ ਸ਼ੁਰੂ ਹੋ ਜਾਣਗੇ?
ਅਹ ਸਾਡਾ ਆਫਿਸ ਰੈਗੂਲਰ ਹੈ, ਅੱਜ ਅੱਜ ਤੋਂ ਰੈਗੂਲਰ ਇੱਥੇ ਹੋ ਜਾਊਗਾ, ਪਹਿਲਾਂ ਉੱਥੇ ਸੀਗਾ ਪੁਰਾਣੀ ਬਿਲਡਿੰਗ ਦੇ ਵਿੱਚ।
ਤਹਿਸੀਲਾਂ, ਸਬ ਤਹਿਸੀਲਾਂ ਬਿਲਕੁਲ ਨਵੇਂ ਮਾਡਲ ਦੀਆਂ ਤੇ ਨਵੇਂ ਡਿਜ਼ਾਈਨਾਂ ਮੁਤਾਬਕ ਬਣਾ ਰਹੇ ਹਾਂ। ਇਸੇ ਸਿਲਸਿਲੇ 'ਚ ਅੱਜ ਭਵਾਨੀਗੜ੍ਹ ਵਿਖੇ ਛੇ ਕਰੋੜ ਇਕਾਹਠ ਲੱਖ ਰੁਪਏ ਦੀ ਲਾਗਤ ਨਾਲ ਬਣੀ ਸਬ ਤਹਿਸੀਲ ਜਿਹੜੀ ਹੈ, ਉਹਦਾ ਰਸਮੀ ਤੌਰ ਤੇ ਉਦਘਾਟਨ ਹੈ। ਇੱਕੋ ਛੱਤ ਥੱਲੇ ਫਰਦ ਕੇਂਦਰ, ਐਸਡੀਐਮ ਆਫਿਸ, ਨਾਲ ਕਾਨੂੰਗੋ, ਪਟਵਾਰੀ ਤੇ ਰਿਕਾਰਡ ਸਾਰਾ ਤੇ ਰਜਿਸਟਰੀਆਂ। ਸੋ ਬਹੁਤ ਈਜ਼ੀ ਹੋ ਜਾਊਗਾ, ਬਹੁਤ ਸੌਖਾ ਹੋ ਜਾਊਗਾ। ਪਹਿਲਾਂ ਜਗ੍ਹਾ ਜਗ੍ਹਾ ਜਾਣਾ ਪੈਂਦਾ ਸੀ, ਫਰਦ ਕਿਤੋਂ ਹੋਰ ਮਿਲਦੀ ਸੀ, ਪਟਵਾਰਖਾਨਾ ਕਿਤੇ ਹੋਰ ਸੀਗਾ ਤੇ ਕਾਨੂੰਗੋ ਸਾਹਿਬ ਕਿਤੇ ਹੋਰ ਬਹਿੰਦੇ ਸੀ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਕਿਤੇ ਹੋਰ ਸੀ, ਤੇ ਲੋਕਾਂ ਨੂੰ ਪੂਰਾ ਦਿਨ ਹੀ ਫੁੱਟ ਜਾਂਦਾ ਸੀਗਾ, ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਲੱਗ ਜਾਂਦੇ ਸੀ। ਸੋ ਇਹ ਅਸੀਂ ਪਹਿਲਾਂ ਦਿੜਬੇ ਉਦਘਾਟਨ ਕਰ ਚੁੱਕੇ ਹਾਂ ਤੇ ਚੀਮੇ ਹੋ ਚੁੱਕਿਆ ਤੇ ਇਹ ਭਵਾਨੀਗੜ੍ਹ ਦੇ ਵਿੱਚ ਅੱਜ ਜਿਹੜਾ ਅਸੀਂ ਇਨਫਰਾਸਟ੍ਰਕਚਰ ਦੀ ਗਰੰਟੀ ਦਿੱਤੀ ਸੀ ਲੋਕਾਂ ਨੂੰ, ਤੇ ਤਾਂ ਕਿ ਰੋਜ਼ਮੱਰਾ ਦੇ ਜਿਹੜੇ ਕਚਹਿਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ, ਉਹਦੇ ਵਾਸਤੇ ਲੋਕਾਂ ਨੂੰ ਕਿਤੇ ਇੱਧਰ ਉੱਧਰ ਜਾਣਾ ਨਾ ਪਵੇ। ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ਵੇਟਿੰਗ ਰੂਮ, ਤਾਂ ਕਿ ਕੋਈ ਦਿੱਕਤ ਨਾ ਆਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਸਭ ਕੁਝ ਇੱਥੇ ਹੋ।
ਸਰ, ਮੈਡੀਕਲ ਕਾਲਜ ਦੀ ਕੀ ਸਥਿਤੀ ਹੈ ਜੀ ਪੰਜਾਬ ਦੇ ਵਿੱਚ ਲਈ ਸੰਗਰੂਰ ਦੀ ਗੱਲ ਕਰੀਏ?
ਬਿਲਕੁਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸਮੈਸਟਰ ਵੀ ਹੋ ਜਾਂਦਾ। ਪਰ ਉਹਦਾ ਅਸੀਂ ਹੁਣ ਉਸੇ ਮਸਤੂਆਣਾ ਸਾਹਿਬ ਦੇ ਟਰਸਟ ਨਾਲ ਵੀ ਗੱਲ ਹੋਈ ਹੈ, ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਲਾਨ ਕਰਕੇ ਤੁਹਾਨੂੰ ਬਣਾ
ਸਰ, ਸੈਣੀ ਸਾਹਿਬ ਜਿਹੜੇ ਸੀਐਮ ਨੇ ਅ, ਹਰਿਆਣਾ ਦੇ, ਉਹਨਾਂ ਨੇ ਐਸਵਾਈਐਲ ਤੇ ਸਵਾਲ ਖੜੇ ਕੀਤੇ ਨੇ, ਪਾਣੀ ਦੀ ਮੰਗ ਕਰ ਰਹੇ ਨੇ, ਉਹ ਕਹਿੰਦੇ ਵੀ ਤੁਹਾਡਾ ਕੀ ਰਿਐਕਸ਼ਨ?
ਦੇਖੋ, ਇਹ ਤਾਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ, ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲ ਕੁਝ ਪਾਣੀ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਅਦਰਵਾਈਜ਼ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਿਸ ਹਾਂ, ਅਸੀਂ ਤਾਂ ਹਰੇਕ ਨੂੰ ਪਾਣੀ ਪਿਆਉਣ ਵਾਲੇ ਹਾਂ, ਪਰ ਜਦੋਂ ਸਾਡੇ ਕੋਲ ਆਪਣੇ ਕੋਲ ਹੈ ਨਹੀਂ ਅਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਅਤੇ ਉੱਪਰ ਵਾਲੇ ਪਾਣੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਪਿਛਲੇ ਤਿੰਨ ਦਿਨ ਤੋਂ ਪੰਜਾਬ 'ਚ, ਉਹ ਤਲਵਾੜੇ, ਨੰਗਲ ਸਾਰੇ ਪਾਸੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ, ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਦੋਂ ਟਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਛ ਹੋਰ ਸੀ, ਹੁਣ ਕੁਛ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ, ਅਸੀਂ ਆਪਣਾ ਪੱਖ ਰੱਖਾਂਗੇ।
ਧਾਲੀਵਾਲ ਜੀ ਨੂੰ ਕੈਬਨਿਟ ਮੰਤਰੀ
ਸਰ, ਸ਼ਹੀਦ ਪੁਲਿਸ ਮੁਲਾਜ਼ਮ ਹਰਸ਼ਦੀਪ ਸਿੰਘ ਦੇ ਘਰੇ ਵੀ ਜਾਣਾ ਤਾਂ ਕੀ ਕਹਿਣਾ ਚਾਹੋਗੇ?
ਬੜਾ ਮੰਦਭਾਗਾ ਘਟਨਾ ਵਾਪਰੀ ਜੀ, ਐਸ ਐਸ ਐਫ ਦੇ ਵਿੱਚ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਅਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਕੋਈ ਸ਼ਹੀਦ ਹੁੰਦਾ ਤਾਂ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਅਤੇ ਇੱਕ ਕਰੋੜ ਰੁਪਇਆ ਐਚ ਡੀ ਐਫ ਸੀ ਵੱਲੋਂ, ਬੈਂਕ ਵੱਲੋਂ, ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ ਐਚ ਡੀ ਐਫ ਸੀ ਦੇ ਥਰੂ ਆਉਂਦੀ ਹੈ। ਸੋ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦਾ ਜਿਹੜਾ ਐਚ ਡੀ ਐਫ ਸੀ ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ, ਅਤੇ ਅੱਜ ਪੰਜਾਬ ਸਰਕਾਰ ਵਾਲਾ ਜਿਹੜਾ ਇੱਕ ਕਰੋੜ ਰੁਪਈਆ ਉਹ ਅਸੀਂ ਦੇ ਕੇ ਜਾਵਾਂਗੇ। ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ, ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ, ਪਰ ਇਹ ਹੈ ਚਲੋ ਆਰਥਿਕ ਤੌਰ 'ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ 'ਚ ਰੋਲਣਾ ਨਹੀਂ ਪੈਂਦਾ, ਧੱਕੇ ਨਹੀਂ ਖਾਣੇ ਪੈਂਦੇ। ਸੋ ਅਸੀਂ ਮੈਂ ਘਰੇ ਜਾ ਕੇ ਆਊਂਗਾ।
ਸਰ, ਯੂ ਐਸ ਏ ਤੋਂ ਬੱਚੇ ਵਾਪਸ ਆ ਰਹੇ ਨੇ, ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ, ਸੰਗਰੂਰ 'ਚ ਚੱਲ ਰਿਹਾ ਜੀ। ਵਰਕ ਪਰਮਿਟ ਦੀ ਪਰਮਿਸ਼ਨ ਮਿਲਦੀ ਨਹੀਂ ਹੈ, ਸੈਂਟਰ ਤੋਂ ਮਿਲਦੀ ਹੈ। ਪਰਚੇ ਵੀ ਦਰਜ ਹੋ ਗਏ, ਫਿਰ ਵੀ ਕਾਰਵਾਈ ਨਹੀਂ ਹੋ ਰਹੀ।
ਅਸੀਂ ਲੱਗ ਅਸੀਂ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕਿਹਨੇ ਤੁਹਾਨੂੰ ਭੇਜਿਆ ਸੀ। ਅਸੀਂ ਦੋ ਐਫ ਆਈ ਆਰ ਵੀ ਕੀਤੀਆਂ ਨੇ ਅੰਬਾਲੇ ਦੇ ਏਜੰਟਾਂ 'ਤੇ, ਅਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ 'ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇਵਾਂਗੇ, ਕੋਈ ਗੱਲ ਨਹੀਂ, ਤੁਸੀਂ ਵਤਨ ਨੂੰ ਛੱਡ ਕੇ ਚਲੇ ਗਏ, ਕੋਈ ਮਜਬੂਰੀ ਰਹੀ ਹੋਊਗੀ, ਕਿ ਤੁਸੀਂ ਡਿਪਰੈਸ਼ਨ 'ਚ ਜਾਂ ਕਿਤੇ ਨਿਰਾਸ਼ ਨਹੀਂ ਹੋਣਾ, ਕੋਈ ਨਾ ਕੋਈ ਓਪਰਚੁਨਿਟੀ ਇੱਥੇ ਜ਼ਰੂਰ ਮਿਲੂਗੀ। ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉੱਧਰੋਂ ਵਾਪਸ ਆਏ ਨੇ ਅਤੇ ਇੱਧਰ ਕੰਮ ਕਰਕੇ ਕਾਮਯਾਬ ਹੋਏ ਨੇ, ਉਹਨਾਂ ਨਾਲ ਵੀ ਉਹਨਾਂ ਨੂੰ ਮਿਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਏ ਕਿ ਅਸੀਂ ਵੀ ਕੰਮ।
ਪਰ ਸੰਗਰੂਰ ਹਜੇ ਵੀ ਸੈਂਟਰ ਚੱਲ ਰਿਹਾ ਜੀ, ਪਰਚਾ ਵੀ ਦਰਜ ਹੋ ਗਿਆ, ਫਿਰ ਵੀ ਚੱਲੀ ਜਾਂਦੇ ਨੇ ਸੈਂਟਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਜਿਹਾ ਕਿਉਂਕਿ ਇਨਕੁਆਇਰੀ ਕਰਨੀ ਹੁੰਦੀ ਹੈ, ਟਾਈਮ ਲੱਗ ਜਾਂਦਾ, ਪੱਕੇ ਪੈਰੀ ਕਰਾਂਗੇ।
ਸਰ, ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਉਣਾ ਚਾਹੁੰਦੇ ਨੇ, ਉਹ ਪੀ ਆਰ ਹੋ ਚੁੱਕੇ ਨੇ ਪਰ ਜੌਬ ਛੱਡ ਕੇ ਗਏ ਸੀ। ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਇਹ ਪੁਨਰਵਾਸ ਕਰ ਸਕੀਏ?
ਦੇਖੋ, ਕੱਲ੍ਹ ਵੀ ਅਸੀਂ ਪਰਸੋਂ ਨਿਯੁਕਤੀ ਪੱਤਰ ਵੰਡੇ ਸੀ, ਤਾਂ ਇੱਕ ਹਸਬੈਂਡ ਵਾਈਫ ਜਿਹੜੇ ਵਿਨੀਪੈਗ ਡੇਢ ਸਾਲ ਰਹਿ ਕੇ ਇੱਥੇ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਮਿਲ ਗਈ, ਉਹ ਵਿਨੀਪੈਗ ਰਹਿ ਕੇ ਕੈਨੇਡਾ ਵਾਪਸ ਆ ਗਏ ਉਹ, ਅਤੇ ਹੁਣ ਇੱਥੇ ਨੌਕਰੀ ਕਰਨਗੇ ਅਤੇ ਉਹਨਾਂ ਨੇ ਬੀ
ਉਹ ਜੌਬ ਛੱਡ ਕੇ ਗਏ ਸੀ ਜੀ, ਉਹ ਕਹਿੰਦੇ ਸਾਨੂੰ ਜੌਬ ਮਿਲ ਜੂਗੀ ਜੀ, ਅਸੀਂ ਛੇ ਸਾਲ ਹੋ ਗਏ ਅਸੀਂ ਪੀ ਆਰ ਲੈ ਕੇ ਗਏ,
ਇਹ ਤਾਂ ਹੁਣ ਪਾਲਿਸੀਜ਼ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹਦੀ ਪੀ ਆਰ ਦੀ ਕੀ ਪਾਲਿਸੀ ਹੈ ਨਾ।
ਪਰ ਪੋਜ਼ੀਟਿਵ ਰਿਸਪੌਂਸ ਆ ਰਿਹਾ ਸਰ।
ਇਹ ਸਾਡੇ ਵੱਲ ਤਾਂ ਅਸੀਂ ਤਾਂ ਕਹਿੰਦੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ, ਕਿਉਂ ਅਸੀਂ ਵਿਦੇਸ਼ਾਂ 'ਚ ਧੱਕੇ ਖਾਈਏ, ਬਾਅਦ 'ਚ ਕੋਈ ਹੋਰ ਆ ਜਿਹੜੀਆਂ ਡਿਪੋਰਟੇਸ਼ਨ ਵਰਗੀਆਂ ਜਿਹੜੀਆਂ ਦਿੱਕਤਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ।
ਧਾਲੀਵਾਲ ਮੰਤਰੀ ਸੀਗੇ, ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ।
ਨਹੀਂ, ਨਾਮ ਬਦਲਿਆ ਜੀ ਡਿਪਾਰਟਮੈਂਟ, ਪਹਿਲਾਂ ਨਹੀਂ ਸੀ, ਨਾਮ ਬਦਲਿਆ ਉਹਦਾ ਜਿਹੜਾ ਡਿਪਾਰਟਮੈਂਟ ਹੈ, ਪੂਰਾ ਡਿਪਾਰਟਮੈਂਟ ਹੈ ਪ੍ਰੋਪਰ।
ਸਰ, ਲਗਾਤਾਰ ਪੁਲਿਸ ਅਫਸਰਾਂ ਤੇ ਵੀ ਜਿਹੜੀ ਕਾਰਵਾਈ ਹੋ ਰਹੀ ਹੈ, ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਤੇ ਵੀ ਕਾਰਵਾਈ?
ਇੱਕ ਮਿੰਟ।
ਡਰੱਗ ਤੇ ਭ੍ਰਿਸ਼ਟਾਚਾਰ, ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ। ਤੇ ਪੁਲਿਸ ਨੂੰ ਅਸੀਂ ਅਕਾਊਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਿਕਣ ਦੀਆਂ ਸਾਨੂੰ ਖਬਰਾਂ ਆਉਣਗੀਆਂ, ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸ ਐਸ ਪੀ ਹੈ, ਚਾਹੇ ਡੀ ਐਸ ਪੀ ਹੈ, ਚਾਹੇ ਐਸ ਐਚ ਓ, ਸਾਰੇ ਜ਼ਿੰਮੇਵਾਰ ਹੋਣਗੇ। ਉਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ ਇੱਕ ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ, ਕਿੰਨਾ ਕਿੰਨੇ ਬੰਦੇ ਫੜੇ, ਕਿੰਨਾ ਘਟਿਆ। ਪਿੰਡਾਂ ਵਾਲਿਆਂ ਨਾਲ ਮਿਲ ਕੇ ਚੱਲੋ, ਕਿਉਂਕਿ ਸੋਸ਼ਲ ਪ੍ਰੋਬਲਮ ਹੈ। ਪਿੰਡਾਂ ਵਾਲਿਆਂ ਨੂੰ, ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ, ਕਿੱਥੇ ਖੜ੍ਹ ਕੇ ਮੁੰਡੇ ਨਸ਼ਾ ਕਰਦੇ ਨੇ, ਕੌਣ ਆਉਂਦਾ ਵੇਚਣ, ਉਹਨੂੰ ਨਸ਼ਾ ਦੇਣ। ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਵੀ ਨਾਲ ਲੈ ਕੇ ਚੱਲਾਂਗੇ।
ਰਵਨੀਤ ਬਿੱਟੂ ਜੀ ਤੁਹਾਨੂੰ ਮਿਲਣ ਆਏ ਸੀਗੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਮੇਰਾ ਡਿਬੇਟ
ਬਿੱਟੂ ਤਾਂ ਫਿਰਦੇ ਰਹਿੰਦਾ ਜੀ, ਉਹ ਤਾਂ ਉਹ ਤਾਂ ਕਦੇ ਅਗਲੇ ਗੇਟ ਵਿੱਚ ਦੀ, ਕਦੇ ਕਦੇ ਪਿਛਲੇ ਗੇਟ ਵਿੱਚ ਦੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ, ਸੀ ਐਮ ਹਾਊਸ 'ਚ। ਸੋ ਹੁਣ ਉਹਨਾਂ ਦੇ ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜ੍ਹੀ ਹੈ, ਉਹ ਤਾਂ ਢਾਈ ਤਿੰਨ ਕਰੋੜ ਲੋਕਾਂ ਦਾ ਘਰ ਹੈ। ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਚ ਖੜ੍ਹਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜ੍ਹਾ ਹੁੰਦਾ, ਠੀਕ ਹੈ ਨਾ? ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ। ਅਸੀਂ ਕਾਨੂੰਨ 'ਤੇ ਜਦੋਂ ਕਿਸੇ 'ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਬਹੁਤ ਕੁਝ ਕਰਨਾ।
ਤੌਰ ਤੇ ਰਹਿਣਗੇ ਕਿਸਾਨੀ ਰੈਜੀਮੈਂਟ।
ਦੇਖੋ, ਆਹ ਚੀਜ਼ਾਂ ਪਹਿਲਾਂ ਹੈ ਹੀ ਨਹੀਂ ਸੀ ਸਾਡੇ ਕੋਲੇ। ਪਹਿਲਾਂ ਇੰਨੇ ਇੰਨੇ ਇਹੋ ਜਿਹੇ ਉਦਘਾਟਨ ਹੁੰਦੇ ਹੀ ਨਹੀਂ ਸੀਗੇ, ਠੀਕ ਹੈ ਨਾ? ਲੋਕ ਧੱਕੇ ਖਾਈ ਜਾਂਦੇ ਸੀ ਕਚਹਿਰੀਆਂ 'ਚ। ਬਹੁਤ ਸਾਰਾ ਇਨਫਰਾਸਟਰਕਚਰ ਵੀ ਬਣਾਉਣਾ, ਕਾਲਜ ਬਣਾਉਣੇ ਨੇ, ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ। ਅਤੇ ਨਾਲ ਨਾਲ ਜਿਹੜਾ ਪਾਣੀ ਹੈ, ਧਰਤੀ ਵਾਲਾ ਵੀ ਬਚਾਉਣਾ ਅਤੇ ਉੱਪਰ ਵਾਲਾ ਪਾਣੀ ਵੀ, ਕੱਸੀ ਵਾਲਾ, ਨਹਿਰਾਂ ਵਾਲਾ, ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ। ਕਈ ਕਈ ਜਗ੍ਹਾ 'ਤੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ। ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ। ਅਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ। ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟਰਕਚਰ ਜਿਹੜਾ, ਖੇਡ ਨਰਸਰੀਆਂ ਬਣਾ ਰਹੇ ਹਾਂ, ਹੈ ਨਾ? ਟੋਲ ਪਲਾਜ਼ੇ ਅਸੀਂ ਸਤਾਰਾਂ ਬੰਦ ਕਰਤੇ, ਹੈ ਨਾ? ਆਉਣ ਵਾਲੇ ਦਿਨਾਂ 'ਚ ਸਫਾਈਆਂ, ਅੱਜ ਮੈਂ ਹੁਣ ਜਾਊਂਗਾ ਸੰਗਰੂਰ, ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ। ਆਲੇ ਦੁਆਲੇ ਦੇ ਜਿਹੜੇ ਕਸਬੇ ਨੇ ਉਹਨਾਂ 'ਚ ਵੀ ਕੰਮ ਆ ਜਾਊਗੀ। ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ। ਪੰਤਾਲੀ ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਅਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਨੇ, ਉਹ ਸਾਡੇ ਕੋਲ ਪਟਿਆਲੇ ਖੜ੍ਹੀਆਂ ਨੇ। ਆਉਣ ਵਾਲੇ ਦਿਨਾਂ 'ਚ ਉਹ ਅਲੱਗ ਅਲੱਗ ਜਗ੍ਹਾ 'ਤੇ ਉਹਨਾਂ ਨੂੰ ਵਿਤਰਨ ਕਰ ਦਿੱਤਾ।